ਜਾਨ ਜਾ ਸਕਦੀ ਜੇ ਇੱਥੇ ਮਿੱਟੀ ਨਾ ਪੈਂਦੀ। ਇੱਥੇ ਡੀਜ਼ਲ ਹੀ ਡੀਜ਼ਲ ਡੋਲ ਡੁੱਲ ਗਿਆ ਸੀ ਬਈ। ਆ ਦੇਖੋ ਨਿਊਜ਼ਲਾਂ ਸਾਰੀ ਚੀਜ਼ ਆ ਜਿਹੜੀ ਵੱਢ ਕੇ, ਆਹ ਦੇਖ ਲਓ ਕਿਵੇਂ।
ਕੀ ਕਰ ਰਹੀ ਹੈ, ਜਿਹੜੀਆਂ ਕਿਸਾਨਾਂ ਨੂੰ ਮੰਗਾਂ ਦਾ ਵਾਅਦਾ ਕਰਕੇ ਬਾਅਦ 'ਚ ਇਹ ਲੋਕ ਮੁੱਕਰਦੇ ਨੇ। ਜਦੋਂ ਫਿਰ ਲੋਕ ਉਹ ਕਹਿੰਦੇ ਨੇ ਵੀ ਸਾਡਾ ਮਸਲਾ ਪੂਰਾ ਹੱਲ ਕਰੋ, ਜਿਹੜਾ ਵਾਅਦੇ ਕਰੇ ਨੇ ਦਿਓ, ਤਾਂ ਉਹ ਇਸ ਹਰਕਤਾਂ ਤੇ ਆਉਂਦੇ ਨੇ। ਫਿਰ ਇਹ ਜਿਹੜਾ ਸਰਕਾਰ ਦਾ ਸੀ ਕਹਿ ਲਈਏ ਇੱਕ ਤਾਨਾਸ਼ਾਹ ਗੁੰਡਾਗਰਦੀ ਵਾਲਾ ਰਵੱਈਆ ਹੈ।
ਠੀਕ ਹੈ,
ਇਹਦੇ ਵਿੱਚ ਇਕੱਲੀ ਫੌਜ ਨਹੀਂ ਇਹ ਕੁਛ ਕਰਦੀ ਹੁੰਦੀ, ਨਾ ਪੁਲਿਸ ਕੁਛ ਕਰੇ। ਇਹਦੇ ਵਿੱਚ ਇਹਨਾਂ ਨੇ ਆਰਐਸਐਸ ਦੇ ਗੁੰਡੇ ਲਾਜ਼ਮੀ ਵਿੱਚ ਵਾੜੇ, ਰਾਸ਼ਨ ਚੱਕ ਕੇ ਲੈ ਗਏ।
ਆਹ ਦੇਖ ਲਓ ਬਾਈ, ਆਹ ਦੇਖੋ। ਤੇ ਡਾਕਟਰ ਤੇ ਪ੍ਰੈਸ ਤਾਂ ਸਾਰਿਆਂ ਦੀ ਸਾਂਝੀ ਹੁੰਦੀ ਆ। ਆਹ ਦੇਖ ਲਓ ਬਾਈ,
ਆਹ ਗੱਡੀ ਦਾ ਦੇਖੋ ਕੀ ਹਾਲ ਬਣਾਇਆ।
ਆਹ ਦੇਖ ਲਓ। ਤੇ ਜਿਹੜੇ
ਡਾਕਟਰ ਸਵੈਮਾਨ ਵੱਲੋਂ ਇਹ ਉਹ ਸੀਗਾ ਕੈਂਪ ਉਰੇ।
ਆਹ ਦੇਖ ਲਓ ਬਾਈ, ਲਾਈਟਾਂ ਸਾਰੇ ਜਿਹੜੇ ਝੰਡੇ ਲੱਗਣ ਵਾਸਤੇ ਕੰਚ ਹੀ ਕੰਚ ਪਿਆ ਗਾ। ਜੇ ਮਿੱਟੀ ਨਾ ਪਾਉਂਦੇ ਕਿਸਾਨ, ਬਹੁਤ ਤਕੜਾ ਨੁਕਸਾਨ ਹੋ ਸਕਦਾ ਸੀ। ਆਹ ਦੇਖ ਲਓ, ਆਹ ਦੇਖ ਲਓ ਬਾਈ, ਕੰਚ ਹੀ ਕੰਚ ਪਿਆ। ਦੇਖ ਲਓ, ਆਹ ਗੱਡੀ ਦਾ ਜਮੀ ਨਾਸ਼ ਕਰਤਾ ਬਈ। ਆਹ ਗੱਡੀ ਦਾ ਲਓ, ਆਹ ਗੱਡੀ ਟੋਟਲੀ ਖਤਮ ਹੀ ਕਰਤੀ ਬਈ, ਖਤਮ ਕਰਤੀ। ਚਾਰੇ ਸ਼ੀਸ਼ੇ ਭੰਨਤੇ ਇਹਦੇ। ਤੇ ਆਹ ਦੇਖੋ ਵਿੱਚ ਰੋੜੇ ਮਾਰ ਮਾਰ ਕੇ ਭੰਨੇ ਨੇਗੇ। ਆਹ ਅੱਗਿਓਂ ਵੀ ਖਤਮ ਆ ਸਾਰੀ, ਸਾਰੀ ਗੱਡੀ ਖਤਮ ਕਰਤੀ। ਖਨੌਰੀ ਦੇਖ ਲਓ ਬਈ, ਸਾਰੀ ਗੱਡੀ ਖਤਮ ਕਰਤੀ ਇਹ ਤਾਂ। ਹੁਣ ਤਾਰ ਲੱਗ ਗਈ ਆ ਬਈ। ਤੇ ਇੱਕ ਟੈਂਕੀ ਉਹ ਪਈ ਆ। ਪਾਣੀ ਦੀਆਂ ਟੈਂਕੀਆਂ ਤੋਂ ਕਿਸਾਨਾਂ ਨਾਲ ਲੜਾਈ ਸੀ, ਸੰਦਾਂ ਨਾਲ ਕੋਈ ਲੜਾਈ ਨਹੀਂ ਸੀ। ਤੇ ਆਹ ਦੇਖ ਲਓ ਬਈ,
ਆਹ ਗੱਡੀ ਡੰਡਿਆਂ ਨਾਲ ਥੋੜੀ ਭੰਨੀ ਹੋਈ ਆ, ਰਾਡ ਵੱਜੇ ਹੋਏ ਨੇ।
ਆਹ ਦੇਖ ਲਓ, ਆਹ ਦੇਖ ਲਓ ਬਈ, ਆਹ ਦੇਖ ਲਓ ਬਈ ਇੱਧਰ,
ਬੈਟਰੀ ਦੇ ਸੰਗਲ ਲੱਗਿਆ ਸੀ ਇਹਨਾਂ ਦੇ। ਹਾਂ, ਉਹ ਬੈਟਰੀ ਦਾ ਸੰਗਲ ਲੱਗਿਆ ਉਹ ਤਾਂ ਹੀ ਡੈਕ ਜਾ ਕੇ ਭੰਨ।
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ। ਆਹ ਚੀਜ਼ਾਂ ਚੁੱਭਦੀਆਂ ਨੇ ਕਿਸਾਨਾਂ ਦੇ, ਉਹ ਸੰਦ ਚੁੱਭਦੇ ਨੇ। ਜੇ ਉਰੇ ਮਿੱਟੀ ਨਾ ਪੈਂਦੀ ਬਈ ਤਾਂ ਅੱਗ ਲੱਗ ਸਕਦੀ ਸੀਗੀ। ਬਹੁਤ ਸਾਰੇ ਨੌਜਵਾਨ ਵੀਰ ਮੇਰੇ ਕਿਸਾਨ ਭਰਾਵਾਂ ਦੀ ਜਾਨ ਜਾ ਸਕਦੀ ਜੇ ਇੱਥੇ ਮਿੱਟੀ ਨਾ ਪੈਂਦੀ। ਇੱਥੇ ਡੀਜ਼ਲ ਹੀ ਡੀਜ਼ਲ ਡੋਲ ਡੁੱਲ ਗਿਆ ਸੀ ਬਈ। ਆ ਦੇਖੋ ਨਿਊਜ਼ਲਾਂ ਸਾਰੀ ਚੀਜ਼ ਆ ਜਿਹੜੀ ਵੱਢ ਕੇ, ਆਹ ਦੇਖ ਲਓ ਕਿਵੇਂ, ਆਹ ਦੇਖ ਲਓ ਬਈ ਪਾਣੀ ਦੀਆਂ ਟੈਂਕੀਆਂ ਤੱਕ। ਇਹ ਕੋਈ ਲੋਕਤੰਤਰ, ਕੋਈ ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਲਓ, ਆਹ ਲਓ ਬਈ, ਸਾਰੀਆਂ ਤਾਰਾਂ ਵੱਢ ਕੇ। ਇਹ ਹੈ ਗੁੰਡਾਗਰਦੀ, ਇਹ ਅੱਤਵਾਦੀ ਹੁਣ ਕੌਣ ਨੇ? ਇਹ ਚੀਜ਼ਾਂ ਜਿਹੜੀਆਂ ਸਰਕਾਰ ਤਾਂ ਨਹੀਂ ਕਰਦੀ। ਆ ਦੇਖੋ ਆਹ ਸੰਦ,
ਗੋਲੇ ਨਹੀਂ ਅਸਰ ਕੀਤੇ ਕਰਨ ਲੱਗਾ।
ਆਹ ਦੇਖ ਲਓ ਬਾਈ, ਆਹ ਸਟੀਅਰਿੰਗ ਹੀ ਲੈ ਗਏ। ਲਓ, ਆਹ ਲਓ,
ਅਸਰ ਕੀਤੇ ਥੋੜਾ ਅਸਰ ਕਰਨ ਲੱਗਾ।
ਆਹ ਦੇਖ ਲਓ ਬਾਈ ਕਿੰਨਾ ਨੁਕਸਾਨ ਆ ਕਿਸਾਨਾਂ ਦਾ। ਜੇ ਇੱਥੇ ਬਾਈ ਦੁਬਾਰੇ ਕਹਿ ਰਹੇ ਵੀ ਜੇ ਇੱਥੇ ਮਿੱਟੀ ਨਾ ਪੈਂਦੀ ਤਾਂ ਲੱਖਾਂ ਲੋਕ ਮਰ ਸਕਦੇ ਸੀਗੇ, ਕਿਉਂਕਿ ਟਰੈਕਟਰਾਂ ਦੇ ਟਰੈਕਟਰਾਂ ਦਾ ਡੀਜ਼ਲ ਜਿਹੜਾ ਬਹੁਤ ਜ਼ਿਆਦਾ ਡੁੱਲ ਗਿਆ ਸੀ ਇੱਥੇ ਤੇ ਅੱਗ ਲੱਗ ਸਕਦੀ ਸੀਗੀ। ਆਹ ਦੇਖ ਲਓ ਸੰਦਾਂ
ਇਹਨੇ ਕਿਹੜਾ ਬੋਲਣਾ ਕੁਛ।
ਸੰਦਾਂ ਨਾਲ ਕੀ ਰੋਸਾ ਸੀ ਬਾਈ, ਕਿਸਾਨਾਂ ਨਾਲ ਰੋਸਾ ਸੀ, ਕਿਸਾਨਾਂ ਨੂੰ ਕਹਿੰਦੇ। ਤੇ ਦੇਖ ਸਕਦੇ ਹੋ ਸਾਰੀਆਂ ਮਤਲਬ ਕਿ ਪਲਾਸ ਨੇ, ਐਡੇ ਐਡੇ ਪਲਾਸ ਨੇ, ਉਹਦੇ ਨਾਲ ਵੱਢ ਕੇ ਤਾਰਾਂ ਤੂਰਾਂ ਸਾਰਾ ਕੁਛ ਵੱਢ ਕੇ। ਆਹ ਦੇਖ ਲਓ ਨਵਾਂ ਟਰੈਕਟ ਆ ਬਈ, ਆਹ ਦੇਖ ਲਓ ਇਹ ਨਵਾਂ ਟਰੈਕਟ ਆ, ਵੀਹ ਲੱਖ ਰੁਪਏ ਦਾ ਟਰੈਕਟ ਹੋਣਾ, ਕਿੰਨਾ ਨੁਕਸਾਨ ਆ ਲੈ, ਵੀਹ ਲੱਖ ਰੁਪਏ ਦਾ ਨੁਕਸਾਨ ਆ ਬਈ ਇਹ ਲੈ,
ਆਹ ਗੱਡੀ ਖੜੀ ਇੱਧਰ।
ਵੀਹ ਲੱਖ ਰੁਪਏ ਦਾ ਟਰੈਕਟ ਆ ਬਈ ਜਿਹੜਾ ਜਿਵੇਂ ਕਹਿੰਦੇ ਕਬਾੜ ਕਰਤਾ। ਕੇਵਲ ਸਿੰਘ ਜੀ, ਇਹ ਕੀ ਹਰਕਤਾਂ ਨੇ ਕਿਸਾ- ਮਤਲਬ ਕਿ ਸਰਕਾਰ ਦੀਆਂ ਜਿਹੜੀਆਂ ਮਤਲਬ ਕਿ ਸੰਦਾਂ ਤੇ ਰੋਸਾ ਕੱਢ ਰਹੀ ਆ?
ਇਹ ਤਾਂ ਜੀ ਸਰਕਾਰ ਨੂੰ ਪਤਾ ਕੀ ਕਰ ਰਹੀ ਹੈ। ਜਿਹੜੀਆਂ ਕਿਸਾਨਾਂ ਨੂੰ ਮੰਗਾਂ ਦਾ ਵਾਅਦਾ ਕਰਕੇ ਬਾਅਦ 'ਚ ਇਹ ਲੋਕ ਮੁੱਕਰਦੇ ਨੇ, ਜਦੋਂ ਫਿਰ ਲੋਕ ਉਹ ਕਹਿੰਦੇ ਨੇ ਵੀ ਸਾਡਾ ਮਸਲਾ ਪੂਰਾ ਹੱਲ ਕਰੋ, ਜਿਹੜਾ ਵਾਅਦੇ ਕਰੇ ਨੇ ਦਿਓ, ਤਾਂ ਉਹ ਇਸ ਹਰਕਤਾਂ ਤੇ ਆਉਂਦੇ ਨੇ। ਫਿਰ ਇਹ ਜਿਹੜਾ ਸਰਕਾਰ ਦਾ ਸੀ ਕਹਿ ਲਈਏ ਇੱਕ ਤਾਨਾਸ਼ਾਹ ਗੁੰਡਾਗਰਦੀ ਵਾਲਾ ਰਵੱਈਆ ਹੈ।
ਠੀਕ ਹੈ,
ਇਹਦੇ ਵਿੱਚ ਇਕੱਲੀ ਫੌਜ ਨਹੀਂ ਇਹ ਕੁਛ ਕਰਦੀ ਹੁੰਦੀ, ਨਾ ਪੁਲਿਸ ਕੁਛ ਕਰੇ। ਇਹਦੇ ਵਿੱਚ ਇਹਨਾਂ ਨੇ ਆਰਐਸਐਸ ਦੇ ਗੁੰਡੇ ਲਾਜ਼ਮੀ ਵਿੱਚ ਵਾੜੇ ਹੋਣਗੇ, ਉਹਨਾਂ ਨੂੰ ਹੀ ਪਤਾ ਵੀ ਕਿੱਥੋਂ ਟਰੈਕਟਰ ਨੂੰ ਕੀ ਹੋਣਾ, ਕਿੱਥੋਂ ਕੀ ਹੋਣਾ। ਇਹ ਚੀਜ਼ਾਂ ਉਹਨਾਂ ਨੇ ਕਰੀਆਂ ਨੇ, ਤੁਹਾਡੇ ਸਾਹਮਣੇ ਦੇਖੋ ਆਹ ਟਰੈਕਟਰ ਦਾ ਕੀ ਹਾਲ ਹੈ, ਵੀਹ ਲੱਖ ਦਾ। ਬਾਕੀ ਟਰੈਕਟਰ ਦਿਖਾਏ ਨੇ, ਆਹ ਗੱਡੀ ਦੇਖੋ ਕੀ ਹਾਲ ਬਣਿਆ ਪਿਆ ਇਹਦਾ।
ਆਹ ਦੇਖ ਲਓ ਬਈ, ਆਹ ਗੱਡੀ ਦੇਖ ਲਓ ਬਈ। ਜਿਹੜਾ ਜਿਹੜਾ ਇਹਨਾਂ ਵਿੱਚ ਰਾਸ਼ਨ ਸੀਗਾ,
ਉਹ ਰਾਸ਼ਨ ਵਗੈਰਾ ਜੀ ਸਾਰਾ ਰੋਏ ਖਿਲਾਰ ਗਏ, ਕੋਈ ਚੱਕ ਕੇ ਲੈ ਕੇ, ਕੋਈ ਤੇਲ ਤੇ ਉਹ ਲੈ ਗਿਆ, ਤੇਲ ਵੱਢ ਕੇ ਜਨਾ ਕਿਸਾਨ ਮਿੱਟੀ ਪਾਉਂਦੇ, ਇਹਨਾਂ ਨੂੰ ਅੱਗ ਵੀ ਲੱਗ ਸਕਦੀ ਜਿਵੇਂ ਗੋਲੇ ਚੱਲਦੇ ਤੇ। ਆ ਗੱਡੀ
ਜੇ ਮਤਲਬ ਕਿ ਕਿਸਾਨ ਵੀਰ ਮਿੱਟੀ ਨਾ ਪਾਉਂਦੇ ਤਾਂ ਉਰੇ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਸੀ।
ਇਹ ਹਾਂ ਹਾਂਜੀ ਹਾਂਜੀ ਜਾ ਸਕਦੀ, ਕਿਉਂਕਿ ਬਲਾਸਟ ਬਣਦਾ ਇਹਦਾ, ਇਹਨੇ ਡਿੱਗਣਾ ਤੀਆ, ਹੋਰ ਹੋਣਾ ਤੀਆ।
ਠੀਕ ਆ, ਆਹ ਦੇਖ ਲਓ ਬਾਈ ਗੱਡੀ ਦੀ ਹਾਲਤ ਲਓ, ਆਹ ਦੇਖ ਲਓ ਬਾਈ,
ਗੱਡੀ ਦੇਖ, ਇਹਨਾਂ ਨੇ ਤਾਂ ਇੱਥੋਂ ਦਾ ਕੀ ਆ ਗਾਹਾਂ ਮੈਡੀਕਲ ਵਾਲਾ ਵੀ ਨਹੀਂ ਸਟੋਰ ਛੱਡਿਆ, ਮੈਡੀਕਲ ਵਾਲਾ ਸਟੋਰ ਦੀਆਂ ਦਵਾਈਆਂ ਤੱਕ ਚੱਕ ਕੇ ਲੈ ਗਏ।
ਆਹ ਲਓ ਮੈਡੀ
ਇਹਨਾਂ ਦਾ ਜਿਹੜਾ ਹੈਗਾ ਗੁੰਡਾ ਤਾਂ ਕਿਉਂ ਪਹਿਲਾਂ ਇਹ ਵਾਅਦੇ ਕਰਦੇ ਨੇ ਆਪਣੀ ਸੱਤਾ ਕੁਰਸੀ ਵਾਸਤੇ, ਉਹਦਾ ਲੋਕਾਂ ਨੂੰ ਵਾਅਦੇ ਕਰੀ ਜਾਂਦੇ ਨੇ, ਬਾਅਦ ਚ ਪੂਰੇ ਨਹੀਂ ਹੁੰਦੇ। ਫਿਰ ਉਹ ਜੋ ਲੋਕ ਪੂਰੇ ਕਰਾਉਣਾ ਚਾਹੁੰਦੇ ਨੇ, ਫਿਰ ਇਹ ਇੰਨੀਆਂ ਹਰਕਤਾਂ ਤੇ ਆਉਂਦੇ ਨੇ। ਇਹਨਾਂ ਨੂੰ ਸੋਚ ਕੇ ਹੀ ਹੋਣਾ ਚਾਹੀਦਾ।
ਦੇਖ ਸਕਦਾ,
ਅਸੀਂ ਤਾਂ ਕਹਿੰਦੇ ਵੀ ਜਿਹੜੇ ਵਾਅਦੇ ਨੇ ਹਾਈ ਕੋਰਟ ਸੁਪਰੀਮ ਕੋਰਟ ਨੂੰ ਬਿਲਕੁਲ ਇਹਨਾਂ ਨੂੰ ਉਹ ਕਰਨਾ ਚਾਹੀਦਾ, ਜੇ ਨਹੀਂ ਕੋਈ ਵਾਅਦੇ ਪੂਰੇ ਕਰਦਾ ਤਾਂ ਸਰਕਾਰ ਤੋੜੀ ਜਾਣੀ ਚਾਹੀਦੀ ਹੈ।
ਆਹ ਦੇਖ ਲਓ ਬਾਈ,
ਇਹ ਟਰੈਕਟਰ ਦਾ ਉਹ ਟਰੈਕਟਰ ਦਾ ਬੁਰਾ ਹਾਲ ਹੈ।
ਆਹ ਦੇਖ ਲਓ ਬਾਈ, ਆਹ ਦੇਖ ਲਓ, ਬੁਰਾ ਹਾਲ ਆ ਬਾਈ ਟਰੈਕਟਰਾਂ ਦਾ। ਲਓ ਆਹ ਦੇਖ ਲਓ ਬਾਈ ਸਾਰੇ, ਆਹ ਦੇਖ ਲਓ, ਆਹ ਸਾਰੀ ਮਿੱਟੀ ਪਾਈ ਹੋਈ ਆ, ਤੁਸੀਂ ਦੋਸਤੋ ਦੇਖ ਸਕਦੇ ਹੋਗੇ। ਜੇ ਮਿੱਟੀ ਕਿਸਾਨ ਨਾ ਪਾਉਂਦੇ ਤਾਂ ਵੱਡਾ ਬਲਾਸਟ ਹੋ ਸਕਦਾ ਸੀਗਾ ਤੇ ਲੱਖਾਂ ਲੋਕਾਂ ਦੀ ਹੋਰ ਵੀ ਜਾਨ ਜਾ ਸਕਦੀ ਸੀਗੀ, ਹੋਰ ਵੀ ਨੌਜਵਾਨ ਭਰਾ ਮਰ ਸਕਦੇ ਸੀਗੇ ਤੇ ਹੋਰ ਵੀ ਲੋਕ ਸ਼ਹੀਦ ਹੋ ਸਕਦੇ ਸੀਗੇ ਦੋਸਤੋ। ਤੇ ਦੇਖ ਸਕਦੇ ਹੋਗੇ ਇਹ ਘੱਟ ਤੋਂ ਘੱਟ ਕਿਲੋਮੀਟਰ ਤੱਕ ਆਏ ਨੇਗੇ ਇਹ ਇੱਥੇ ਕਿਲੋਮੀਟਰ ਤੱਕ। ਤੇ ਹੁਣ ਜਿਹੜੇ ਕਿਸਾਨ ਆਪਣੇ ਸ਼ਾਂਤਮਈ ਬੈਠੇ ਹੋਏ ਨੇ ਤੇ ਬਾਕੀ ਜਿਹੜੇ ਫੈਸਲੇ ਨੇ ਉਹ ਅਠਾਈ ਤਰੀਕ ਨੂੰ ਆਉਣਗੇ, ਅਠਾਈ ਤਰੀਕ ਤੋਂ ਬਾਅਦ ਆਉਣਗੇ, ਕਿਉਂਕਿ ਅਠਾਈ ਤਰੀਕ ਤੱਕ ਮੀਟਿੰਗ ਹੈ ਜੀ, ਅਠਾਈ ਤਰੀਕ ਤੱਕ।
ਹਾਂਜੀ, ਬਾਕੀ ਆਗੂਆਂ ਨੂੰ ਪਤਾ ਕੀ ਹੋਣਾ।
ਅਠਾਈ ਤਰੀਕ ਤੇ
ਹਲੇ ਦੋ ਦਿਨਾਂ ਦੇ ਲਈ ਜਿਹੜਾ ਸ਼ੁਭਕਰਨ ਸਿੰਘ ਜੀ ਦੀ ਮੌਤ ਹੋਈ ਆ, ਉਹਦੇ ਲਈ ਅਫਸੋਸ ਵੀ ਪ੍ਰਗਟ ਕਰ ਰਹੇ ਨੇ ਤੇ ਉਹ ਜਿਹੜੀ ਕੋਈ ਕਾਰਵਾਈ ਬਣਦੀ ਆ ਉਹਦੇ ਵਾਸਤੇ ਗਵਰਨਮੈਂਟ ਨੂੰ ਕਿਹਾ ਵੀ ਜਿਹੜੀ ਹਰਿਆਣਾ ਸਰਕਾਰ ਹੈ ਉਹਦੇ ਪ੍ਰਧਾਨ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਇਸ ਜ਼ਿਲ੍ਹੇ ਦਾ ਐਸਐਸਪੀ, ਡਿਪਟੀ ਐਸਐਚਓ ਜਿਹੜੇ ਹੈਗੇ ਨੇ, ਸਾਰਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ। ਡੀਸੀ ਤੱਕ ਦੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਤੁਸੀਂ ਦੇਖਿਓ ਵੀ ਆਪਣਾ ਸਾਰਾ ਕੁਝ ਆਪਣਾ ਨੁਕਸਾਨ ਕਰਕੇ ਗਏ ਨੇ। ਇੱਕ ਮੁੰਡੇ ਨੂੰ ਚੱਕ ਕੇ ਲੈ ਗਏ ਨੇ, ਉਹਦੇ ਕਿਹੜੇ ਹਾਲਾਤ 'ਚ ਪਿਆ, ਲੱਤਾਂ ਉਹਦੀਆਂ ਤੋੜਦੀਆਂ, ਬਾਹਾਂ ਉਹਦੀਆਂ ਤੋੜਦੀਆਂ, ਜਬਾੜਾ ਵਗੈਰਾ ਸਾਰਾ ਬੁਰਾ ਹਾਲ ਹੈ। ਉਲਟਾ ਉਹਦੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਕੇ।
ਉਹ ਮੁੰਡੇ ਤੇ।
ਹਾਂਜੀ, ਉਹ ਮੁੰਡੇ ਦੇ ਉੱਤੇ।
ਠੀਕ ਆ।
ਹਾਂ, ਇਹਦੇ ਕਰਕੇ ਆ ਦੇਖੋ ਇੱਥੇ ਤੱਕ ਇਹਨਾਂ ਨੇ ਮਾਰ ਕੀਤੀ ਹੈ। ਇਦੋਂ ਅੱਗੇ ਡਾਕਟਰ ਦਾ ਕੈਂਪ ਹੈ, ਕੈਂਪ ਦੇ ਵਿੱਚੋਂ ਦਵਾਈਆਂ ਤੱਕ ਚੱਕ ਕੇ ਲੈ ਕੇ, ਗੱਡੀ ਵੀ ਭੰਨ ਕੇ ਡਾਕਟਰੀ ਦੀ।
ਠੀਕ ਆ। ਠੀਕ ਆ।
ਜਦ ਕਿ ਡਾਕਟਰੀ ਜਾਂ ਪ੍ਰੈਸ ਹੈ ਜਿਹੜੀ, ਉਹਨੂੰ ਕਿਸੇ ਨੇ ਵੀ ਹੱਥ ਨਹੀਂ ਲਾਉਣਾ ਦਾ। ਵੱਡੇ ਦੇਸ਼ਾਂ ਦਾ ਯੁੱਧ ਵੀ ਚੱਲਦਾ, ਜਦੋਂ ਜੰਗ ਚੱਲਦੀ ਹੈ, ਉਹਦੇ ਵਿੱਚ ਵੀ ਹਾਲਾਤ ਨਹੀਂ ਹੁੰਦੇ।
ਠੀਕ ਹੈ।
ਮੈਨੂੰ ਇਹ ਸਮਝ ਨਹੀਂ ਆਉਂਦੀ ਇੱਥੇ ਆ ਕੇ ਇਹਨਾਂ ਨੇ ਜ਼ੋਰ ਅਜਮਾਈ ਕਰੀ ਆ। ਜੋ ਚੀਨ ਦੱਬੀ ਬੈਠਾ, ਪਾਕਿਸਤਾਨ ਨੂੰ ਉਹ ਕਰੀਆਂ, ਉੱਥੇ ਇਹਨਾਂ ਦੀ ਬਸ ਨਹੀਂ ਚੱਲਦਾ।
ਠੀਕ ਆ।
ਠੀਕ ਆ, ਵੋਟਾਂ ਹਮੇਸ਼ਾ ਸਾਡੇ ਨੌਜਵਾਨਾਂ ਨੂੰ ਮਰਵਾ ਮਾਰ ਕੇ ਫੇਰ ਲੈਂਦੇ ਨੇ ਇਹ। ਆਪ ਦਾ ਉੱਥੇ ਕੋਈ ਜ਼ੋਰ ਨਹੀਂ ਚੱਲਦਾ। ਦੇਖੋ ਡਾਕਟਰਾਂ ਦੀ ਵੀ ਕੀ ਟੀਮ ਇੱਥੋਂ ਦਵਾਈਆਂ ਤੱਕ ਚੱਕ ਕੇ ਲੈ ਗਈ, ਰਾਸ਼ਨ ਚੱਕ ਕੇ ਲੈ ਗਏ।
ਆਹ ਦੇਖ ਲਓ ਬਾਈ, ਆਹ ਦੇਖੋ, ਤੇ ਡਾਕਟਰ ਤੇ ਪ੍ਰੈਸ ਤਾਂ ਸਾਰਿਆਂ ਦੀ ਸਾਂਝੀ ਹੁੰਦੀ ਆ। ਆਹ ਦੇਖ ਲਓ ਬਾਈ,
ਆਹ ਗੱਡੀ ਦਾ ਦੇਖੋ ਕੀ ਹਾਲ ਬਣਾਇਆ।
ਆਹ ਦੇਖ ਲਓ। ਤੇ ਜਿਹੜੇ
ਡਾਕਟਰ ਸਵੈਮਾਨ ਵੱਲੋਂ ਇਹ ਉਹ ਸੀਗਾ ਕੈਂਪ ਉਰੇ, ਉਰੇ ਤੱਕ ਇਹਨਾਂ ਨੇ ਪੂਰੀ ਮਾਰ ਉਹ ਟਰੈਕਟਰ ਦੀਆਂ ਲਾਈਟਾਂ ਇੱਥੇ ਤੱਕ ਪੂਰਾ ਕਰਿਆ ਇਹਨਾਂ ਨੇ।
ਆਹ ਦੇਖ ਲਓ ਦੋਸਤੋ, ਆਹ ਦੇਖ ਲਓ, ਇੱਥੇ ਤੱਕ ਮਾਰ ਕਰੀ ਆ ਬਾਈ, ਇੱਥੇ ਤੱਕ। ਆਹ ਦੇਖੋ, ਇੱਥੇ ਤੱਕ ਆਏ ਨੇਗੇ। ਤੇ ਜਿਵੇਂ ਆਪਾਂ ਨੂੰ ਕੇਵਲ ਸਿੰਘ ਜਿਵੇਂ ਆਪਾਂ ਨੂੰ ਕੇਵਲ ਸਿੰਘ ਨੇ ਦੱਸਿਆਗਾ ਵੀ ਵੀ ਪ੍ਰੈਸ ਤੇ ਡਾਕਟਰ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਨੇ, ਤੇ ਉਹ ਵੀ ਤੱਕ ਨਹੀਂ ਇਹਨਾਂ ਨੇ ਛੱਡੇ।
ਪੂਰਾ ਅੱਧੀ ਕਿਲੋਮੀਟਰ ਦੇ ਵਿੱਚ ਇਹਨਾਂ ਨੇ ਖੌੜੂ ਪਹੁੰਚਾਇਆ।
ਤੇ
ਆਹ ਦੇਖੋ ਇੱਧਰ ਬਜ਼ੁਰਗਾਂ ਦੇ ਕਿਸ ਤਰ੍ਹਾਂ ਢੂਹਿਆਂ ਦੇ ਵਿੱਚ ਅੱਜ ਤੱਕ ਪੱਟੀਆਂ ਨਾਲ ਦੌਰ ਚੱਲ ਰਿਹਾ ਇਹਨਾਂ ਦਾ।
ਆਹ ਦੇਖ ਲਓ
ਦੇਖੋ ਉਹਨਾਂ ਦੇ ਸਾਰੇ ਉਦੋਂ ਦੀ ਫੱਟੜ ਨੇ।
ਦੋਸਤੋ, ਦੇਖ ਸਕਦੇ ਹੋਗੇ ਇੱਥੇ ਤੱਕ ਆ ਜਿਹੜੇ ਆਏ ਨੇ, ਪਾਣੀ ਦੀਆਂ ਟੈਂਕੀਆਂ ਤੱਕ ਨਹੀਂ ਛੱਡੀਆਂ। ਨੌਜਵਾਨ ਵੀਰ ਇੱਧਰ ਗਏ ਨੇ। ਆਹ ਦੇਖੋ, ਕਣਕ ਦਾ ਵੀ ਬੁਰਾ ਹਾਲ ਹੋ ਗਿਆ। ਤੇ ਇਹ ਕਿਸਾਨ ਭਰਾਵਾਂ ਬਾਰੇ ਇੱਥੇ ਵੀ ਦੇਖਣਾ ਚਾਹੀਦਾ, ਸੋਚਣਾ ਚਾਹੀਦਾ। ਹਾਂਜੀ ਦੋਸਤੋ, ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ ਸਾਨੂੰ।